ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ ਬਿਲਕੁਲ ਜਾਇਜ਼ ਮੁੱਲ ਦੀਆਂ। ਇੱਕ ਵੱਛੀ ਤਾਜੀ ਸੂਈ ਸਵਾਈ ਆ, ਇੱਕ ਸੂਣ ਨੂੰ ਤਿਆਰ ਹੈ। ਇਹ ਦੋ ਨਗ ਸੇਲ ਹੈ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ।
7657992440, 7657992440।
ਜੋੜਾ ਵਿਕਾਊ ਜਗਦੇਵ?
ਹਾਂ ਬਾਈ, ਜੋੜਾ ਵਿਕਾਊ। ਪਹਿਲਣ ਵੱਛੀ ਆ, ਚਾਰ ਦੰਦ, ਤੜਕੇ ਸੂਈ ਆ ਬਾਈ 3 3:30 ਵਜੇ, ਜੇਰ ਜੂਰ ਜਮਾ ਓਕੇ ਆ ਬਾਈ। ਤੇ ਆਹ ਦੂਜਾ ਸੂਆ ਸੂੰਦੀ ਆ ਵੱਡੇ ਬਾਈ।
ਠੀਕ ਹੈ।
ਹਾਂਜੀ ਬਾਈ, ਜਿਹੜੇ ਤੇ ਮਰਜ਼ੀ ਸ਼ੁਰੂ ਕਰ ਲਓ ਜੀ।
ਪਹਿਲਾਂ ਕਿਹੜੀ ਵਿਖਾਈਏ?
ਪਹਿਲਾਂ ਗੱਭਣ ਤੇ ਇਹ ਸੂਈ ਤੇ ਆ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਆਹ ਤਾਂ ਪਿਆਊਗੀ ਬਾਈ 20 ਕਿਲੋ ਵੱਛੀ। ਇਹਦੀ 7 ਵਜੇ ਜੇਰ ਪੈ ਗਈ ਸੀ, ਜੇਰ ਤੋਂ ਬਾਅਦ ਬਾਈ 4 4.5 ਕਿਲੋ ਬੱਚੇ ਨੂੰ ਚੁੰਘਾ ਕੇ ਦੁੱਧ ਕੱਢਿਆ ਇਹਦਾ ਆਪਾਂ।
ਠੀਕ ਹੈ।
ਹਾਂਜੀ ਬਾਈ।
ਮਗਰ ਕੀ ਆ?
ਮਗਰ ਵੱਛਾ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲਾ ਸੂਆ, ਚਾਰ ਦੰਦ ਵੱਛੀ, ਵੱਡੀ ਵੱਡੀ ਬਹੁਤ ਹੈ, ਕੋਈ ਨਿੱਕੀ ਜਿਹੀ ਨਾ ਮੰਨਿਓ। ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ। ਸੁਬਾਹ ਸੂਈ ਹੈ, ਜੇਰ ਪੈ ਗਈ ਹੈ, ਜੇਰ ਦੀ ਵੀਡੀਓ ਹੈਗੀ ਆ, ਜਿਹਦੇ ਪਸੰਦ ਆਊਗੀ ਵੀਰ ਤੁਹਾਨੂੰ ਵਿਖਾ ਦੂ। ਸੁਬਾਹ ਬਾਈ ਕਹਿੰਦਾ ਪਹਿਲੀ ਚਵਾਈ ਲਾਈ ਹੈ, 4 4.5 ਕਿਲੋ ਹਵਾਨੇ ਚੋਂ ਵੀਰ ਕਹਿੰਦਾ ਬੌਲੀ ਕੱਢ ਲਈ ਆ, ਖੁੱਲਾ 20 ਕਿਲੋ ਦੁੱਧ ਪਿਆ ਜੂ। ਪ੍ਰਿੰਟ ਵਾਲੀ ਵੱਛੀ, ਚਾਰ ਦੰਦ, ਨਵਾਂ ਹਾਣ ਵੈੜ। ਦੋਸਤੋ, ਰੇਲ ਗੱਡੀ ਦੇ ਡੱਬੇ ਜਿੱਡੀ ਐ। ਥਣ ਬਹੁਤ ਚੰਗਾ ਨਹੀਂ, ਆਮ ਪਹਿਲਣ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ ਹੈ। 11:30 ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਜੇ ਕਿਤੇ ਆਥਣੇ ਵੀਡੀਓ ਬਣਾਉਂਦੇ 4-5 ਵਜੇ, ਹਵਾਨਾ ਬੌਲੀ ਨਾਲ ਭਰਿਆ ਹੋਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਗੱਭਣ ਪਸ਼ੂ ਦਾ ਵਹਿਮ ਹੁੰਦਾ, ਤਾਜੇ ਸੂਏ ਪਸ਼ੂ ਦਾ ਕਾਹਦਾ ਵਹਿਮ, ਭਾਵੇਂ ਦੋ ਟਾਈਮ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ। ਸੁਬਾਹ 4 4.5 ਕਿਲੋ ਪਹਿਲੀ ਚਵਾਈ 'ਚ ਬੌਲੀ ਕੱਢ ਲਈ ਆ। ਥਣਾਂ ਦੀ ਸਾਫ ਸੁਥਰੀ ਆ, ਭਾਵੇਂ ਹੱਥੀਂ ਚਵਾਈ ਕਰ ਲਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਓ, ਪੂਰਾ ਮੁੱਠੀ ਵਾਲਾ ਜਾਨ ਵਾਲਾ ਥਣ ਆ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਫੁੱਲ ਵੱਡੀ ਵੱਛੀ, ਪਹਿਲਾ ਸੂਆ, ਚਾਰ ਦੰਦ, ਟੌਪ ਦੀ ਵੈੜ। ਮੁੱਲ ਜਗਦੇਵ ਜਾਇਜ਼ ਜਿਹਾ ਵੀਰ ਲੈਣ ਦੇਣ ਵਾਲਾ।
95,000 ਚ ਮਾਨਤਾਨ ਕਰ ਦਾਂਗੇ ਵੱਡੇ ਬਾਈ।
95,000 ਚੋਂ।
ਹਾਂਜੀ ਬਾਈ।
ਦੋਸਤੋ, 95,000 ਚੋਂ ਵੀਰ ਕਹਿੰਦਾ ਮਾਨਤਾਨ ਕਰ ਦਿਆਂਗੇ।
ਜੇਰ ਦੀ ਬੱਠਲ 'ਚ ਰੱਖੀ ਪਈ ਵੱਡੇ ਬਾਈ।
ਜੇਰ ਵੀ ਵੀਰ ਕਹਿੰਦਾ ਬੱਠਲ 'ਚ ਰੱਖੀ ਪਈ ਐ, ਵੀਡੀਓ ਬਣਾਉਣੀ ਕਰਕੇ ਬਾਈ ਕਹਿੰਦਾ ਨੱਪੀ ਨਹੀਂ, ਵਿਖਾ ਦਿੰਨੇ ਆ ਤੁਹਾਨੂੰ ਜੇਰ ਵੀ। ਬੱਚਾ ਬਹੁਤ ਚੰਗਾ, ਆਪਦੀ ਮਾਂ ਵਰਗਾ ਹੀ ਆ, ਸਾਹਣ ਹੈਗਾ ਵੀ ਪੂਰਾ ਵੱਡਾ ਬਣੂਗਾ, ਪਰ ਜੇ ਕਿਤੇ ਵੱਛੀ ਹੁੰਦੀ ਬਹੁਤ ਸੋਹਣੀ ਵਹਿੜ ਤਿਆਰ ਹੋ ਜਾਣੀ ਸੀ, ਪਰ ਵੱਛਾ।
ਦੰਗਾਂ ਨੂੰ ਬਾਈ ਲੱਗੂ ਐਵੇਂ ਕਿਤੇ ਗੱਪ ਮਾਰਦੇ ਆ ਜੇਰ ਤੋਂ। ਆਹ ਵੇਲਾ ਜੇਰ ਸਾਹਮਣੇ ਪਈ ਹੈਗੀ, ਹੋਰ ਤਾਂ ਆਪਣੇ ਗਾਂ ਵੀ ਹੈ ਨੀ ਕੋਈ ਸੂਈ ਵੀ।
ਸਹੀ ਆ। ਹਾਂ ਦੋਸਤੋ, ਜੇਰ ਵਾਲੇ ਪਾਸੋਂ ਕੰਪਲੀਟ ਆ। 2 ਨੰਬਰ ਤੇ ਆ ਜਾਈਏ, ਕਿੰਨੇ ਕੁ ਦਿਨ ਲੈ ਜੂ?
ਆ ਬਾਈ ਤਿਆਰ ਹੀ ਹੈਗਾ ਵੱਡੇ ਬਾਈ।
ਠੀਕ ਹੈ,
ਹਾਂਜੀ ਬਾਈ, ਅੱਜ ਜਦੋਂ ਆਪਣੀ ਵੀਡੀਓ ਅਪਲੋਡ ਹੋਣੀ ਕਿ ਸੂ ਵੀ ਸਕਦੀ ਵੱਡੇ ਬਾਈ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਾਈ ਨੇ ਪਹਿਲੇ ਸਦਾ ਦਿੱਤਾ 25-26 ਕਿਲੋ, ਆਪਾਂ 25 ਕਿਲੋ ਕਹਿ ਕੇ ਦੇਣੀ ਹੈਗੀ।
ਠੀਕ ਹੈ,
ਹਾਂਜੀ ਬਾਈ, ਆਪਣਾ ਕੋਰੇ ਕਾਗਜ਼ ਦਾ ਬੰਦਾ ਲਿਖਾ ਕੇ ਲੈ ਜੇ ਆਪਣੇ ਤੋਂ 25 ਕਿਲੋ ਤਾਂ।
ਕੱਢੀਏ ਬਾਹਰ ਨੂੰ। ਦੋਸਤੋ 25 ਕਿਲੋ ਦੁੱਧ ਵੀਰ ਕਹਿੰਦਾ ਅਗਲਾ ਆਪਣੇ ਤੋਂ ਲਿਖਾ ਕੇ ਲੈ ਜੇ, ਗਾਰੰਟੀ ਆ। ਪਹਿਲਾਂ ਨੇ 25 ਕਿਲੋ ਦੁੱਧ ਦਿੱਤਾ, ਦੂਜੇ ਸੂਏ ਸੂਣ ਨੂੰ ਤਿਆਰ ਹੈ। ਹੋ ਸਕਦਾ 5 ਮਿੰਟਾਂ ਨੂੰ ਬੱਚਾ ਰੱਖ ਦੇ, ਹੋ ਸਕਦਾ ਅੱਧੇ ਘੰਟੇ ਨੂੰ ਰੱਖ ਦੇ। ਜਦੋਂ ਨੂੰ ਵੀਡੀਓ ਅਪਲੋਡ ਹੋਣੀ ਉਦੋਂ ਨੂੰ ਕਰਮ ਵਾਲੀ ਨੇ ਸੂ ਪੈਣਾ। ਪੂਛਾਂ ਜਿਹੀਆਂ ਚੱਕਦੀ ਫਿਰਦੀ ਆ, ਹਵਾਨਾ ਸੋਹਣਾ, ਥਣ ਤਾਂ ਪੂਰਾ ਮੋਟਾ ਮੱਝ ਵਾਲਾ ਜਾਨ ਵਾਲਾ ਥਣ ਲੱਗਿਆ। ਚਾਰੇ ਥਣ ਗਠ ਗਠ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਨਾ ਤਾਂ 1 ਨੰਬਰ ਦੇ ਕੋਈ ਫੋਟ ਛਾਂਗ ਆ, ਨਾ ਹੀ 2 ਨੰਬਰ ਦੇ ਆ। ਦੋਵਾਂ ਦੇ ਹਵਾਨੇ ਸੋਹਣੇ ਆ, ਥਣ ਭਾਂਡੇ ਦੀਆਂ ਦੋਵੇਂ ਸੋਹਣੀਆਂ ਸਾਫ ਸੁਥਰੀਆਂ ਵਹਿੜਾਂ। ਸੀਲ ਸਾਊ ਦੋਵੇਂ ਨਾਗ ਹੀ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ, ਤੇ ਦੋਵਾਂ ਦੇ ਥਣ ਹੱਥ ਦੀ ਚਵਾਈ ਵਾਲੇ ਆ। ਜੇ ਮਸ਼ੀਨ ਤੇ ਚਵਾਈ ਕਰਨੀ ਉਹ ਅਗਲੇ ਦੀ ਮਰਜ਼ੀ, ਭਾਵੇਂ ਮਸ਼ੀਨ ਤੇ ਅਗਲਾ ਚਵਾਈ ਕਰ ਲੇ। ਤੇ ਥਣ ਹੱਥ ਦੀ ਚਵਾਈ ਵਾਲਾ ਵੀ ਪੂਰਾ ਜਾਨ ਵਾਲਾ, ਕੋਈ ਚੁੰਡੀਆਂ ਜਿਹੇ ਵਾਲੇ ਥਣ ਨਹੀਂ। 1 ਨੰਬਰ ਪਹਿਲਣ 4 ਦੰਦ, 2 ਨੰਬਰ ਦੂਜਣ ਵੱਛੀ, ਹਵਾਨਾ ਠੋਸ ਨਿੱਗਰ ਹੈ।
ਹਾਂ ਬਾਈ, ਆਪਣਾ ਸੁਬਹ ਹੀ ਆਈ ਗਾਂ, ਇਹਦਾ ਲੇਵਾ ਦਾ ਵਾਹਵਾ ਸੀ ਨਾ, ਗੱਡੀ ਜਾਉਣ ਕਰਕੇ ਲੇਵਾ ਚੱਕੀ ਬੈਠੀ ਥੋੜਾ ਜਿਹਾ ਗਾਂ, ਇਹਦਾ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਗਾਂ ਤੋਂ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਾਈ।
ਦੋਸਤੋ ਇਹ ਜਿਹੜੇ ਭੈਣ ਭਰਾ ਪਸ਼ੂ ਰੱਖਦੇ ਆ ਜਾਂ ਵਪਾਰ ਕਰਦੇ ਆ, ਉਹਨਾਂ ਨੂੰ ਪਤਾ ਹੀ ਹੈ ਕਿ ਗਾਂ ਜਦੋਂ ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਜਾਂਦੇ ਹਾਂ ਗੱਡੀ 'ਚ, ਕਈ ਵਾਰ ਲੇਵਾ ਚੱਕ ਜਾਂਦੀ ਹੈ, ਇਹ ਸਾਰਿਆਂ ਨੂੰ ਹੀ ਪਤਾ।
ਆਹ ਵੇਲਾ ਬਾਈ, ਜਮਾ ਨਾੜਾਂ ਨਾਲ ਲੇਵਾ ਭਰਿਆ ਪਿਆ ਇਹਦਾ, ਵੇਖ ਆਹ ਵੇਖ ਬਰੀਕ ਬਰੀਕ ਨਾੜਾਂ।
ਜਾਇਜ਼ ਜਿਹਾ ਮੁੱਲ ਜਗਦੇਵ।
ਇਹਦੇ ਬਾਈ 95,000 ਚ ਮਾਨਤਾਨ ਨਹੀਂ ਕਰ ਦਾਂਗੇ ਆਪਾਂ ਲੋਕਾਂ ਨੂੰ ਬਾਈ।
ਸਹੀ ਹੈ।
ਇੱਕ 15 ਮਹੀਨਾ ਕਹੇ, ਇੱਕ 20 ਨਹੀਂ ਮੰਗਣਾ, 95,000 ਚ ਮਾਨਤਾਨ ਕਰ ਦਾਂਗੇ ਵੱਡੇ ਬਾਈ।
ਠੀਕ ਹੈ, 95,000 ਚੋਂ ਵੀਰ ਕਹਿੰਦਾ ਮਾਨਤਾਨ ਕਰ ਦਿਆਂਗੇ।
ਹਾਂਜੀ ਬਾਈ।
25 ਲੀਟਰ ਦੁੱਧ ਦੀ ਗਾਰੰਟੀ, ਨਹੀਂ ਕੋਈ 10,000 ਬਿਆਨਾ ਦੇ ਜੇ। ਅਗਲਾ ਜਦੋਂ ਸੂ ਪੈਂਦੀ ਆ ਦੁੱਧ ਤਿਆਰ ਹੋ ਜਾਂਦਾ, 25 ਲੀਟਰ ਦੁੱਧ ਵੀਰ ਕਹਿੰਦਾ ਚੋ ਕੇ ਲੈ ਜੇ ਆਪਣੇ ਘਰੋਂ, ਤੇ ਨਹੀਂ ਬਾਈ ਕਹਿੰਦਾ ਸਾਡੀ ਗਾਰੰਟੀ ਆ, ਅਗਲਾ ਗਾਰੰਟੀ ਤੇ ਲੈ ਜੇ। ਦੋ ਪਸ਼ੂ ਸੇਲ ਹੈ, ਇੱਕ ਤਾਜੀ ਸੂਈ ਸਵਾਈ 20 ਕਿਲੋ ਦੁੱਧ ਪਿਆ ਜੂ, ਸੁਬਾਹ 4 4.5 ਕਿਲੋ ਬੌਲੀ ਕੱਢੀ ਆ ਹਵਾਨੇ ਚੋਂ। 11:30 ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਸਾਰਾ ਦਿਨ ਪਿਆ, ਸ਼ਾਮ ਤੱਕ ਹਵਾਨਾ ਬੌਲੀ ਨਾਲ ਭਰ ਲੈਣਾ। 2 ਨੰਬਰ ਗੱਭਣ ਵੱਛੀ ਸੂਣ ਨੂੰ ਤਿਆਰ, ਹੋ ਸਕਦਾ ਘੰਟੇ ਨੂੰ ਸੂਪੇ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਲਾਸਟ ਦੇ ਵਿੱਚ ਡੇਲੀ ਮੇਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰਿਆਂ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ।